ਸਭ ਤੋਂ 35 ਜਿਹੜੇ ਨਾਮੀ ਨੋਸ਼ਨ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਨੇ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ ਚ ਉਵੇਂ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਦਾ ਉਹਨਾਂ ਨੇ ਸਾਫ਼ ਹੀ ਕਰਤਾ ਕਰੇ ਆਮ ਆਦਮੀ ਪਾਰਟੀ ਦਾ ਇਹ ਤਾਂ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨਮਾਇੰਦ ਸਾਰੇ ਇਹ ਇੰਨੇ ਅਨਪੜ੍ਹ ਹੈਗੇ ਉਹ ਉਹਨੇ ਆਪਣੇ ਕਾਗਜ਼ੀ ਸਹੀ ਨਹੀਂ ਕੀਤੇ ਅਸਈ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਸ਼ਰਾਬ ਮਲੇ ਝਾੜੂ ਵਾਲੇ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਹੈ ਐਸਐਸਪੀ ਦੀ ਕਿ ਉਹਨਾਂ ਨੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਨਾ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸਕੱਟਰੀ ਦੇ ਥੱਲੇ ਕਿ ਸਾਰੇ ਡੀਸੀ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਨਸਲ ਕਰ ਦੇ ਜੀ ਜਾਂ ਤਾਂ ਪਹਿਲੇ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਹੀਂ ਕਰਉਂਦੇ ਇਤੋਂ ਚੰਗਾ ਚਲ